ਐਨਕ ਫੱਬਦੀ ਨਹੀਂ ਹੈਂ।
ਲੱਗੀ ਰਹਿਣ ਦੇ। ਚੱਲ।
ਸਵਾਗਤ ਆ ਤੁਹਾਡਾ ਨਵੀਂ video 'ਚ। ਪੱਗ ਜੀ ਮੇਰੀ ਟੇਢੀ ਹੋ ਗਈ ਸੀ, ਉਹ ਮੈਂ ਸਹੀ ਕਰਨ ਲੱਗਿਆ ਤੇ ਐਨਕ ਲਾਉਣੀ ਪੈਂਦੀ ਆ ਹੁਣ, ਮੱਛਰ ਬਾਹਲਾ ਹੈਗਾ। ਮੇਰੇ ਪਿੱਛੇ ਹੈਗਾ ਇਹ ਖੇਤ ਸਾਰੇ, ਸਬਜ਼ੀ ਲੱਗੀ ਆ ਭਿੰਡੀਆਂ ਦਾ। ਤੇ ਪਿੰਡ ਆਪਾਂ ਦੇਖਣਾ ਇਹ ਜਿਹੜਾ ਤੁਹਾਨੂੰ ਦਿਖਾਉਣਾ ਸਾਰਾ, ਚੱਕ ਖੀਵਾ ਪਿੰਡ ਆ ਫਾਜ਼ਿਲਕਾ ਜ਼ਿਲ੍ਹੇ ਦਾ ਤੇ ਤਹਿਸੀਲ ਹੈਗੀ ਆ ਜਲਾਲਾਬਾਦ। ਇਹ ਆਪਾਂ ਪਿੰਡ ਦੇਖਣਾ। ਪਿੰਡ ਇਹ ਛੋਟੇ ਛੋਟੇ ਪਿੰਡ ਆ, ਰਾਜ ਸਿੱਖਾਂ ਦੇ ਪਿੰਡ ਆ ਲਗਭਗ ਸਾਰੇ ਹੀ, ਤੇ ਵਧੀਆ ਲੋਕ ਆ। ਆਪਾਂ ਤੁਹਾਨੂੰ ਨਾਲ ਨਾਲ ਰਿਹੋ, ਸਾਰੇ ਪਿੰਡ ਦਾ ਚੱਕਰ ਲਾਉਣੇ, ਠੀਕ ਆ, ਓਕੇ। ਇਹ ਵੀਰੇ ਖੀਵਿਆਂ ਨੂੰ ਕਿਹੜਾ ਰਸਤਾ ਜਾਂਦਾ? ਆਹੀ ਰਸਤਾ? ਠੀਕ ਹੈ, ਓਕੇ, ਠੀਕ ਹੈ। ਇਹ ਪਿੰਡ ਚੱਕ ਖੀਵਾ ਹਨਾ, ਉਹਦਾ ਆਲਾ ਦੁਆਲਾ ਆਪਾਂ ਦੇਖਦੇ ਆਂ। ਇੱਧਰ ਗਰਾਊਂਡ ਬਣਾਈ ਆ, ਆ ਖੱਡੇ ਪੱਟੇ ਹਨਾ, ਰੇਤ ਰੂਤ ਪੱਟਣ ਨੂੰ ਜਾਂ ਮਿੱਟੀ ਮੁੱਟੀ ਪੱਟਦੇ ਹੋਣੇ। ਇਹ ਪਿੰਡ ਦੀ ਫਿਰਨੀ ਆ। ਪਿੰਡ ਦੇਖਦੇ ਆਪਾਂ ਕਿੰਨਾ ਕੁ ਵੱਡਾ ਆ। ਉੱਤੇ ਚੜ੍ਹੇ ਫਿਰਦੇ ਆ। ਕਿਉਂ, ਕਿਵੇਂ ਆ? ਬਣ ਗਈ ਹੁਣ? ਇਹ ਪਿੰਡ ਦੇ ਇੱਧਰ ਕਿਤੇ ਬਾਰਡਰ ਤਾਂ ਨਹੀਂ ਆ ਗਿਆ? ਆਪਾਂ ਨੂੰ ਅੱਗੇ ਨਹੀਂ ਨਾ ਜਾਣ ਦੇਣਾ। ਇਹੋ ਜਿਹੇ ਪਿੰਡ ਆ ਫਾਜ਼ਿਲਕਾ ਜ਼ਿਲ੍ਹੇ ਦੇ। ਪਿੰਡ ਤੁਸੀਂ ਪਹਿਲਾਂ ਵੀ ਦੇਖੇ ਹੈਗੇ ਪਹਿਲੀ video 'ਚ। ਆਹ ਦੇਖੋ ਰਾਈਟ ਸਾਈਡ ਤੇ ਉੱਚਾ ਨੀਵਾਂ ਕਾਹਤੋਂ ਇਹ ਸਾਰਾ ਪਿੰਡ? ਬਾਈ, ਆਹੀ ਪਿੰਡ ਆ ਤੁਹਾਡਾ? ਪਿੰਡ ਆਹੀ ਆ? ਠੀਕ ਠੀਕ ਆ। ਆਹ ਪਿੰਡ ਆ ਕਿ ਆਹ ਸਾਰੇ ਘਰ ਇਸੇ ਪਿੰਡ ਦੇ ਆ? ਠੀਕ ਹੈ, ਠੀਕ ਹੈ। ਚਲੋ ਉਹ ਦੇਖ ਲਈਏ ਆਪਾਂ ਹਨਾ, ਫਿਰ ਆ ਕੇ ਮਿਲਦੇ ਹਾਂ ਕਿਸੇ ਨੂੰ। ਆਪਾਂ ਪਿੰਡ ਦਿਖਾ ਦਈਏ, ਛੋਟਾ ਜਿਹਾ ਪਿੰਡ ਆ ਇਹ। ਹਾਂ, ਆਹ ਦੇਖ, ਜੰਗਲ ਵੀ ਲਾਇਆ ਪਿੰਡ 'ਚ ਕਿਸੇ ਨੇ, ਖੇਤਾਂ 'ਚ ਉਹ ਸਫੈਦੇ ਸਫੂਦੇ ਲੱਗੇ ਆ, ਪਪੂਲਰ ਲੱਗੇ ਆ ਇਹ ਸਾਈਡ। ਵਧੀਆ ਇਹੋ ਜਿਹਾ ਪਿੰਡ ਆ, ਉੱਚਾ ਨੀਵਾਂ ਛੋਟਾ ਜਿਹਾ ਪਿੰਡ ਆ। ਇਹ ਬਾਰਡਰ ਲਾਈਨ ਦੇ ਪਿੰਡ ਆ, ਇਹੋ ਜਿਹੇ ਪਿੰਡ ਹੁੰਦੇ ਆ, ਮਤਲਬ ਸੋਹਣੇ ਪਿੰਡਾਂ ਚੋਂ ਕਹਿ ਸਕਦੇ ਆਪਾਂ, ਸੋਹਣੇ ਪਿੰਡ ਆ। ਕਲਚਰ ਤੁਸੀਂ ਦੇਖਿਆ ਹੋਣਾ, ਕਿਉਂਕਿ ਬਾਰਡਰ ਲਾਈਨ ਦੇ ਨਾਲ ਨਾਲ ਆ ਨਾ ਪਿੰਡ ਇਹ। ਇਹਨਾਂ ਦਾ ਕਲਚਰ, ਫਾਜ਼ਿਲਕਾ ਜ਼ਿਲ੍ਹੇ ਦੇ ਜਿਹੜੇ ਬਾਰਡਰ ਲਾਈਨ ਦੇ ਪਿੰਡ, ਇਹਨਾਂ ਦਾ ਕਲਚਰ ਤੁਸੀਂ ਦੇਖ ਲਿਓ, ਬੋਲੀ ਤੋਂ ਵੀ ਪਤਾ ਲੱਗ ਜੂਗਾ, ਰਹਿਣ ਸਹਿਣ ਤੋਂ ਤੁਹਾਨੂੰ ਪਤਾ ਲੱਗ ਜੂਗਾ, ਹਨਾ। ਛੋਟੇ ਛੋਟੇ ਪਿੰਡ ਆ ਇਹ।
ਇਹ ਹੈਗੀ ਆ ਫਿਰਨੀ, ਆਪਾਂ ਆ ਰਹੇ ਫਿਰਨੀ ਪਿੰਡ ਦੀ ਗਲੀ ਆ, ਪਿੰਡ ਦੇ ਵਿੱਚ ਵਿੱਚ। ਆਪਾਂ ਤੁਹਾਨੂੰ ਪਹਿਲਾਂ ਪਿੰਡ ਦੇ ਵਿੱਚ ਵਿੱਚ ਵਾਲੇ ਸਾਰੇ ਘਰ ਆਪਾਂ ਦੇਖਦੇ ਆਂ, ਹਨਾ, ਉਸ ਤੋਂ ਬਾਅਦ ਬਾਹਰਲੀ ਸਾਈਡ ਵਾਲੇ। ਇੱਧਰ ਬਾਜ਼ਾਰ ਆ ਗਿਆ। ਕਾਫੀ ਸੀਗੀਆਂ ਦੁਕਾਨਾਂ ਦਕੂਨਾਂ ਤਾਂ ਆਪਾਂ ਲੰਘ ਗਏ, ਦੇਖ ਲਈਆਂ। ਆਹ ਦੇਖੋ, ਬਹੁਤ ਵੱਡਾ ਪਿੰਡ ਆ, ਹੈਂ। ਹੈ ਤਾਂ ਛੋਟਾ ਹੀ ਆ, ਪਰ ਫਿਰ ਵੀ ਮਤਲਬ ਠੀਕ ਆ, ਇਹ ਨਹੀਂ ਆਪਾਂ ਕਹਿ ਸਕਦੇ। ਹਾਂ, ਇੱਥੋਂ ਤੱਕ ਆ। ਇੱਧਰ ਰਾਈਟ ਸਾਈਡ ਤੇ ਹੈ ਨੀ ਗੇ, ਖੇਤ ਹੀ ਆ। ਹਾਂ, ਬੱਕਰੀਆਂ ਬੁੱਕਰੀਆਂ ਦਾ ਉਹ ਵੀ ਘਰ ਹੈਗੇ ਆ। ਬੱਕਰੀਆਂ ਬੁੱਕਰੀਆਂ ਦਾ ਐਂ ਆ ਨਾ, ਪਿੰਡ 'ਚ ਪਸ਼ੂ ਤਾਂ ਸਾਰਿਆਂ ਰੱਖੇ ਹੈਗੇ ਆ, ਚਾਹੇ ਘੱਟ ਹੀ ਰੱਖੇ ਹੋਣ। ਆਹ ਮੇਰੇ ਹਿਸਾਬ ਨਾਲ ਲਾਸਟ ਘਰ ਆ ਇਸ ਪਿੰਡ ਦੀ, ਆਹ ਕੱਚਾ ਘਰ ਆ। ਇੱਥੋਂ ਉਹ ਉੱਥੋਂ ਤੱਕ ਆਪਾਂ ਉੱਥੋਂ ਵਾਪਸ ਆਏ ਨੇ, ਅੱਗੇ ਹੈ ਨਹੀਂ ਗੇ ਘਰ। ਇੱਥੋਂ ਲਾਸਟ ਘਰ ਆ, ਆਹੀ ਇੱਕ ਘਰ ਆ, ਇਸ ਤੋਂ ਅੱਗੇ ਹੈ ਨਹੀਂ ਗੇ। ਹੁਣ ਫਾਜ਼ਿਲਕਾ ਨਿਕਲਾਂਗੇ ਤੁਹਾਡਾ ਪਿੰਡ ਦੇਖ ਕੇ। ਅੱਧੇ ਘਰ ਉਧਰ ਆ ਯਾਰ, ਜਿਵੇਂ ਆਪਾਂ ਤਾਂ ਥੱਲੇ ਆਏ ਨਾ ਘਾਟੀ ਤੋਂ, ਉਹ ਵੀ ਤੁਹਾਡੇ ਪਿੰਡ ਦੇ ਹੀ ਹੋਣੇ ਪਰਲੀ ਸਾਈਡ ਤੇ, ਚਾਰ ਕੁ ਘਰ ਸੀਗੇ।
ਢਾਣੀਆਂ ਹੈਗੀਆਂ।
ਢਾਣੀਆਂ, ਹਾਂ ਜੀ, ਹਾਂ ਜੀ। ਠੀਕ ਹੈ, ਠੀਕ ਹੈ।
ਕਿਵੇਂ ਗੁਲਾਬਾ ਹੈਗਾ ਪਿੰਡ, ਉਹ ਬਿਲਕੁਲ ਬਾਰਡਰ ਤੇ।
ਕਿਹੜਾ ਜੀ?
ਤਾਰ ਵਿੱਚੋਂ ਲੱਗਦੀ ਪਈ, ਗੁਲਾਬਾ ਫਾਜ਼ਿਲਕਾ ਦੇ ਰੇਤੇ ਵਾਲਾ ਗੁਲਾਬਾ ਜੰਗੜ ਪਿੰਡ।
ਇੱਥੋਂ ਜਾਓਗੇ ਨਾ, ਨੂਰ
ਉਹ ਜੋਧੇ ਤਰ੍ਹਾਂ ਹੀ ਆ ਗਿਆ।
ਉਹ ਤਾਂ ਵਿੱਚੋਂ ਤਾਰ ਲੱਗਦੀ ਪਈ।
ਠੀਕ ਆ, ਉਹਦੇ ਤਾਰ ਨਾਲ ਦੀ ਜਮਾਂ ਬਿਲਕੁਲ।
ਬਿਲਕੁਲ ਨਾਲ, ਚੱਕੀ ਨਾਲ।
ਜੇ ਜ਼ਿਆਦਾ ਇਹ ਤੋਂ ਨੇੜੇ ਹੋਰ ਬਾਰਡਰ ਵੇਖਣਾ ਤੇ ਫਿਰ 3 ਨੰਬਰ ਪੜ ਜਾ।
3 ਨੰਬਰ? ਉਹ ਕਿਹੜਾ?
ਗੁਲਾਬਾ ਵੀ ਵਿੱਚੇ ਆ।
ਉਹ ਵੀ ਵਿੱਚ ਹੀ ਹੈਗਾ ਉਹ।
3 ਨੰਬਰ ਪਿੰਡ ਦਾ ਨਾਂ ਹੀ ਹੈ ਜੀ?
ਹਾਂ, 3 ਨੰਬਰ।
3 ਨੰਬਰ, 1 ਨੰਬਰ, ਇਹ 12-13 ਪਿੰਡ ਦਰਿਆ ਤੋਂ ਪਾਰ ਹੈਗੇ ਨੇ।
ਤੁਹਾਡਾ ਪਿੰਡ ਕਿੰਨਾ ਕੁ ਵੱਡਾ ਇਹ?
ਇਹ ਬਹੁਤ ਵੱਡਾ ਹੈ।
ਚੱਕ ਖੀਵਾ।
ਚੱਕ ਖੀਵਾ ਤੇ ਬਚਨ ਸਿੰਘ ਢਾਣੀ ਦੀ ਇਕੱਠੀ ਪੰਚਾਇਤ ਹੈ।
ਇਕੱਠੀ ਪੰਚਾਇਤ।
ਇਹ 1400 ਵੋਟ ਹੈਗੀ।
1400 ਵੋਟ ਹੈ। ਹਾਂਜੀ। ਠੀਕ ਹੈ ਜੀ, ਸਰਪੰਚ ਤੁਹਾਡੇ ਪਿੰਡ ਦਾ ਹੀ ਹੈ ਸਾਰਾ, ਹੈਨਾ?
ਹਾਂਜੀ, ਹਾਂਜੀ, ਪਿੰਡ ਦਾ।
ਠੀਕ ਹੈ, ਠੀਕ ਹੈ। ਫਾਜ਼ਿਲਕਾ ਕਿੰਨੀ ਦੂਰ ਹੈ ਇੱਥੋਂ?
ਇੱਥੋਂ ਹੈਗਾ 25 ਕਿਲੋਮੀਟਰ ਜੀ, 14 ਨਹੀਂ, 25 ਕਿਲੋਮੀਟਰ।
25 ਕਿਲੋਮੀਟਰ ਬਣਦਾ।
22।
25 ਕਿਲੋਮੀਟਰ।
ਤੇ ਬੱਚੇ ਬੁੱਚਿਆਂ ਦਾ ਸਕੂਲ ਸਕਾਲ ਸਾਰੇ ਕੁਝ ਹੈਗਾ?
ਹਾਂਜੀ, ਹਾਂਜੀ।
ਦੁਕਾਨਾਂ ਵੀ ਵਧੀਆ?
ਹਾਂਜੀ।
ਪਿੰਡ 'ਚ ਬੱਸ ਆਉਂਦੀ ਹੈ?
ਬੱਸ ਅੱਗੇ ਅੱਠ ਪਰਮਿਟ ਹੈਗੇ ਸੀ ਪਿੰਡ ਦੇ।
ਹਾਂ।
ਹੁਣ ਬੱਸ ਤੇ ਚੜ੍ਹਨ ਵਾਲਾ ਹੀ ਕੋਈ ਨਹੀਂ, ਹਰ ਕੋਲ ਵਹੀਕਲ ਹੈਗਾ ਕੋਈ।
ਹਾਂ, ਜਿਹਨੇ ਜਾਣਾ ਅਗਲਾ ਕਹਿੰਦਾ ਮੋਟਰਸਾਈਕਲ ਤੇ ਜਾਵਾਂ ਹਨਾ, ਜਲਦੀ ਮੁੜ ਆਵਾਂ। ਠੀਕ ਹੈ, ਇਹ ਪਿੰਡ ਆ ਖੀਵਾ, ਚੱਕ ਖੀਵਾ, ਫਾਜ਼ਿਲਕਾ ਜ਼ਿਲ੍ਹੇ ਦਾ, ਹਨਾ? ਤਹਿਸੀਲ ਵੀ ਫਾਜ਼ਿਲਕਾ?
ਹਾਂਜੀ, ਹਾਂਜੀ, ਤਹਿਸੀਲ ਜਲਾਲਾਬਾਦ।
ਤਹਿਸੀਲ।
ਜਲਾਲਾਬਾਦ।
ਪਹਿਲਾਂ ਫਾਜ਼ਿਲਕਾ ਸੀ, ਜਦੋਂ ਜ਼ਿਲ੍ਹਾ ਬਣਿਆ ਫਿਰ ਇਹ ਜਲਾਲਾਬਾਦ।
ਠੀਕ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਜੀ। ਕੀ ਕਹਿੰਦੇ ਆ?
ਦਿਮਾਗੀ ਥੋੜਾ ਟੈਨਸ਼ਨ।
ਨਾ, ਇੱਕ ਮਿੰਟ, ਇੱਕ ਮਿੰਟ। ਉਹ ਇਹਦੇ
ਮਹਿਰ ਜਮਸ਼ੇਰ, ਮਹਿਰ ਜਮਸ਼ੇਰ।
ਅੱਛਾ, ਉਹ ਵੀ ਪਿੰਡ ਉੱਤੇ ਹੀ ਆ ਹਨਾ, ਬਾਰਡਰ ਤੇ ਹੀ ਆ।
ਬਾਰਡਰ ਤੇ।
ਠੀਕ, ਠੀਕ ਹੈ।
ਮਹਿਰ ਜਮਸ਼ੇਰ।
ਚਲੋ, ਜ਼ਿਆਦਾ ਛਾਂ ਮਗਰ ਪਤਾ।
ਤੇ ਨਾਲ ਹੀ ਆ ਤੁਹਾਡੇ ਆਹ? ਪਤਾ ਨੀ, 2, 5 ਕਿਲੋਮੀਟਰ ਹੋਊਗਾ। ਚੱਲ ਠੀਕ ਆ ਬਾਈ, ਧੰਨਵਾਦ ਤੁਹਾਡਾ ਸਾਰਿਆਂ ਦਾ। ਓਕੇ। ਤੇ ਅੱਗੇ ਆਪਾਂ ਤੁਹਾਨੂੰ ਇਸ ਸਾਈਡ ਤੇ, ਰਾਈਟ ਸਾਈਡ ਤੇ ਘਰ ਦਿਖਾਉਣੇ ਆ। ਕੁਛ ਘਰ ਢਾਣੀਆਂ 'ਚ ਬੈਠੇ ਆ। ਬਾਈ ਕਹਿੰਦਾ ਪਿੰਡ ਤਾਂ ਵਾਹਵਾ ਵੱਡਾ ਹੈਗਾ। ਇਹੋ ਜਿਹਾ ਘਰ ਹੈਗਾ। ਉਹ ਆਂਟੀ ਨਾ ਵਿਚਾਰੀ ਆਪਣੇ ਨਾਲ ਬੋਲਦੀ ਸੀਗੀ, ਆਪਾਂ ਨੂੰ ਨਾ ਮਤਲਬ ਦਿਮਾਗੀ ਪ੍ਰੋਬਲਮ ਸੀ ਵਿਚਾਰੀ ਨੂੰ, ਹਨਾ। ਉਹ ਇਹ ਤੋਂ ਆਹ ਜਿਹੜਾ ਪਿੰਡ ਹੈਗਾ ਚੱਕ ਖੀਵਾ, ਇਸ ਪਿੰਡ ਤੋਂ 1 ਕਿਲੋਮੀਟਰ ਤੇ ਬਾਰਡਰ ਆ ਕਹਿੰਦੇ ਆ। ਇੱਧਰ ਦੀ ਆਪਾਂ ਨਿਕਲ ਚੱਲਦੇ ਆ, ਇੱਧਰੋਂ ਤਾਂ ਆਏ ਸੀਗੇ। ਬਾਰਡਰ 1 ਕਿਲੋਮੀਟਰ ਸੀਗਾ, ਦੇਖਣ ਆਪਾਂ ਜਾਣਾ ਸੀ, ਪਰ ਆਪਣੇ ਕੋਲ ਟਾਈਮ ਨਹੀਂ ਹੈਗਾ। ਹੁਣ ਟਾਈਮ ਹੋ ਗਿਆ 6:30 ਦਾ, ਆਪਾਂ ਲੇਟ ਹੋ ਗਏ, 6 ਵੱਜ ਕੇ 20 ਮਿੰਟ ਹੋ ਗਏ। ਤੇ ਅਜੇ ਆਪਾਂ ਵਾਪਸ ਵੀ ਜਾਣਾ, ਫਾਜ਼ਿਲਕਾ ਪਹੁੰਚਣਾ। ਇਹਨਾਂ ਦੀ ਤਹਿਸੀਲ ਜਲਾਲਾਬਾਦ ਚ ਪੈਂਦੀ ਇਹ ਪਿੰਡ, ਹਨਾ? ਜ਼ਿਲ੍ਹਾ ਫਾਜ਼ਿਲਕਾ ਹੈਗਾ, ਪਰ ਤਹਿਸੀਲ ਇਹਨਾਂ ਦੀ ਜਲਾਲਾਬਾਦ ਹੀ ਹੈਗੀ ਆ। ਕੋਈ ਨਾ। ਇਹ ਪਿੰਡ ਆ ਸਾਰਾ, ਦੇਖ ਲਓ ਤੁਸੀਂ, ਰੂੜੀਆਂ ਵੀ ਗਲੀਆਂ 'ਚ, ਕਿਉਂਕਿ ਕੋਈ ਦਿੱਕਤ ਨਹੀਂ ਹੈਗੀ, ਕਲਚਰ ਹੀ ਉਵੇਂ ਦਾ ਹੈਗਾ, ਵਧੀਆ ਲੋਕ ਆ, ਪਿਆਰ ਮੁਹੱਬਤ ਵਾਲੇ, ਹਨਾ। ਸਾਰਾ ਕੁਝ ਪਿੰਡ 'ਚ, ਦੁਕਾਨਾਂ ਦੁਕਾਨਾਂ ਵੀ ਸਾਰਾ ਕੁਝ ਹੈਗੀਆਂ। ਦੇਖੋ, ਮੋੜਾਂ ਤੇ ਆਪਾਂ ਨੂੰ ਸਾਰੇ ਮਿਲ ਹੀ ਜਾਂਦੇ ਆ ਇਕੱਠੇ ਹੋਏ। ਹੁਣ ਆਪਾਂ ਨਿਕਲ ਗਏ ਪਿੰਡ ਤੋਂ ਬਾਹਰ। ਕੁਛ ਘਰ ਉੱਧਰ ਸੀਗੇ ਯਾਰ ਉੱਪਰ। ਚੱਲੀਏ ਵਾਪਸ?
ਹਾਂ, ਫਿਰ ਆਪਾਂ ਲੇਟ ਹੋ ਜਾਵਾਂਗੇ। ਆਹ ਘਰ ਆ, ਜੇ ਆਪਾਂ ਦੂਸਰੀ ਸਾਈਡ, ਉਹ ਜੰਗਲ ਤੋਂ ਦੂਸਰੀ ਸਾਈਡ ਜਾਵਾਂਗੇ ਨਾ, ਅੱਧੇ ਘਰ ਢਾਣੀਆਂ ਸੀਗੇ, ਫਿਰ ਆਪਾਂ ਲੇਟ ਹੋ ਜਾਵਾਂਗੇ, ਫਿਰ ਆਪਾਂ ਟਾਈਮ ਲੱਗ ਜਾਊਗਾ। ਭਿੰਡੀਆਂ ਲੱਗੀਆਂ ਨਾ, ਇਹ ਦੇਖ ਲਾ, ਭਿੰਡੀਆਂ ਦੀ ਖੇਤੀ ਆ ਇੱਧਰ ਵੀ ਨਾ। ਖੇਤੀ ਖੁੱਤੀ ਮਤਲਬ ਸਬਜ਼ੀ ਦੀ ਖੇਤੀ ਆ, ਵਧੀਆ ਯਾਰ। ਆਹ ਦੇਖ ਕਿੰਨੇ ਗੱਲੇ ਲੱਗੇ ਆ। ਇੱਕ ਮਿੰਟ ਯਾਰ। ਹੁਣ ਆਪਾਂ ਚੱਲਦੇ ਆਂ ਵਾਪਸ। video ਵਧੀਆ ਲੱਗੀ ਸ਼ੇਅਰ ਕਰ ਦਿਓ, ਨਾ ਲੱਗੀ ਨਾ ਕਰਿਓ, ਨਾ ਸਬਸਕ੍ਰਾਈਬ ਕਰਿਓ, ਠੀਕ ਹੈ। ਹੁਣ ਆਪਾਂ ਮਿਲਾਂਗੇ ਤੁਹਾਨੂੰ ਕੱਲ ਅਗਲੀ video 'ਚ। Bye bye.